ਹੈਲੋ ਜੀ ਸਾਰਿਆਂ ਨੂੰ ਜੀ, ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu boutique and blog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਜਿਹੜੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗੇ ਹਾਂ ਹਨਾ, ਆਪਣੇ ਬੁਟੀਕ ਤੋਂ, Kaur Sandhu boutique and beauty salon Dhuri ਤੋਂ ਹਨਾ, ਆਪਾਂ ਆਪਣੀ ਵੀਡੀਓ ਸ਼ੇਅਰ ਕਰਨ ਲੱਗੇ ਹਾਂ ਜਿਹੜੀ ਅੱਜ ਵਰਕ ਦੀ, ਥ੍ਰੈਡ ਵਰਕ ਦੀ ਵੀਡੀਓ ਸ਼ੇਅਰ ਕਰਨ ਲੱਗੇ ਹਾਂ। ਇਹ ਸੂਟ ਤਾਂ ਆਪਣੇ ਸਾਰੇ ਜਾਣੇ ਆ, ਆਪਾਂ ਤੁਹਾਨੂੰ ਦਿਖਾਉਣ ਲੱਗੇ ਹਾਂ ਵੀ ਤੁਸੀਂ ਐਵੇਂ ਦਾ ਵਰਕ ਸਾਡੇ ਕੋਲੋਂ ਕਰਵਾ ਸਕਦੇ ਹੋ। ਜੇ ਤੁਸੀਂ ਸਿਲਾਈ ਵੀ ਸਿੱਖਣੀ ਹੈ, ਸੋਹਣੀ ਸੋਹਣੀ ਸਿਲਾਈ ਸਿੱਖਣਾ ਚਾਹੁੰਦੇ ਹੋ, ਤਾਂ ਵੀ ਤੁਸੀਂ ਸਾਡੇ ਬੁਟੀਕ ਤੇ ਆ ਕੇ ਸਿੱਖ ਸਕਦੇ ਹੋ। ਆਪਾਂ ਸਾਰੇ ਤਰ੍ਹਾਂ ਦਾ ਜਿਹੜਾ ਹੈਗਾ ਸਿਲਾਈ, ਹਰ ਇੱਕ ਤਰ੍ਹਾਂ ਦੀ ਸਿਲਾਈ ਟ੍ਰੇਨਿੰਗ ਦਿੰਦੇ ਆ ਜੀ ਸਿਲਾਈ ਦੀ। ਆ ਦੇਖੋ, ਇਹ ਜਿਹੜਾ ਹੈਗਾ ਵਰਕ ਕਰਵਾਇਆ ਹੋਇਆ ਹੈਗਾ ਜੀ, ਇਹ ਪਿਓਰ ਤੇ ਹੈਗਾ ਆ। ਆ ਦੇਖੋ ਕਿੰਨਾ ਸੋਹਣਾ, ਜਿਹੜਾ ਤੁਸੀਂ ਆਪਦੇ ਘੇਰੇ ਦਾ ਨਾਪ ਵਗੈਰਾ ਦੇ ਕੇ ਹਨਾ ਸਾਡੇ ਤੋਂ ਵਰਕ ਕਰਵਾ ਸਕਦੇ ਹੋ। ਇੱਧਰ ਦੇਖੋ, ਸਾਈਡ ਤੇ ਜਿਹੜੀਆਂ ਹੈਗੀਆਂ ਬਾਹਾਂ ਬਣਾਈਆਂ ਹੋਈਆਂ ਨੇ, ਚਾਹੇ ਪੌਂਚਾ ਕਰ ਲਓ। ਇੱਧਰ ਆਪਣੀਆਂ ਬਾਹਾਂ ਵੀ ਬਣੀਆਂ ਹੋਈਆਂ ਨੇ, ਦੇਖੋ ਬਾਹਾਂ ਤੇ ਵੀ ਵਰਕ ਹੋਇਆ ਹੋਇਆ, ਮੂਹਰੀ ਤੇ ਵੀ ਵਰਕ ਹੈਗਾ ਆ, ਘੇਰੇ ਤੇ ਵੀ ਹੈਗਾ ਆ। ਇਹ ਤੁਸੀਂ ਆਪਣਾ ਘੇਰਾ ਵਗੈਰਾ ਦੱਸ ਕੇ ਹਨਾ ਕਰਵਾ ਸਕਦੇ ਹੋ। ਇਹਨਾਂ ਦਾ ਰੇਟ ਸਾਰਿਆਂ ਦਾ ਸੱਤ ਕੁ ਸੌ ਰੁਪਏ ਤੋਂ ਸ਼ੁਰੂ ਹੋ ਜਾਊਗਾ ਜੀ, ਹਜ਼ਾਰ ਤੋਂ ਨੀਚੇ ਨੀਚੇ ਜਿਹੜਾ ਸਾਰਿਆਂ ਆਪਣੇ ਥ੍ਰੈਡ ਵਰਕ ਦਾ ਜਿਹੜਾ ਹੈਗਾ ਰੇਟ ਹੈਗਾ ਆ। ਜਿੱਦਾਂ ਦਾ ਤੁਸੀਂ ਵਰਕ ਕਰਵਾਓਗੇ ਹਨਾ, ਉੱਦਾਂ ਦਾ ਰੇਟ ਹੋਊਗਾ। ਤੁਸੀਂ ਆਪਣਾ ਕੱਪੜਾ ਦੇ ਕੇ ਵੀ ਵਰਕ ਕਰਵਾ ਸਕਦੇ ਹੋ, ਤੁਸੀਂ ਜਿਹੜਾ ਹੈਗਾ ਸਾਡੇ ਤੋਂ ਕੱਪੜਾ, ਜਿਵੇਂ ਮਤਲਬ ਕਿ ਸਾਰਾ ਕੁਛ ਅਸੀਂ ਵੀ ਕਰਵਾ ਸਕਦੇ ਹਾਂ, ਕੱਪੜਾ ਵੀ ਸਾਡਾ ਤੇ ਕੰਮ ਵੀ ਸਾਡਾ ਹਨਾ। ਤੇ ਇਹਨਾਂ ਨਾਲ ਤੁਸੀਂ ਸਾਡੇ ਤੋਂ ਦੁਪੱਟੇ ਵਗੈਰਾ ਵੀ ਨਾਲ ਹੀ ਡਾਈ ਕਰਵਾ ਕੇ, ਜਿੱਦਾਂ ਜਿੰਨੇ ਦੁਪੱਟੇ ਇਹਦੇ ਵਿੱਚ ਰੰਗ ਨੇ, ਅਸੀਂ ਟਾਈ ਐਂਡ ਡਾਈ ਦੇ ਦੁਪੱਟੇ ਵੀ ਤਿਆਰ ਕਰਵਾ ਕੇ ਲੈਸਿਜ ਲਗਾ ਕੇ ਵੀ ਅਸੀਂ ਦਿੰਨੇ ਆ ਹਨਾ। ਜੇ ਤੁਸੀਂ ਇਕੱਲਾ ਵਰਕ ਕਰਵਾਉਣਾ, ਜਿੱਦਾਂ ਮਰਜ਼ੀ ਤੁਸੀਂ ਕਰਵਾਉਣਾ ਚਾਹੁੰਦੇ ਹੋ, ਕਰਵਾ ਸਕਦੇ ਹੋ। ਇਹ ਆਪਣਾ ਹੋ ਗਿਆ ਜੀ ਪਹਿਲਾ ਸੂਟ। ਅਗਲਾ ਆਪਣਾ ਸੂਟ ਹੋ ਗਿਆ, ਦੇਖੋ ਜੋਰਜੱਟ ਤੇ ਹੋ ਗਿਆ। ਮੈਂ ਦਿਖਾਉਣੀ ਆ ਤੁਹਾਨੂੰ ਖੋਲ ਕੇ ਸਾਰੇ ਆਪਣੇ ਵਰਕ। ਇਹ ਦੇਖੋ ਜੀ, ਇਹ ਮਿਰਲ ਵਰਕ ਹੋਇਆ ਹੋਇਆ ਇਹਦੇ ਤੇ ਜਿਹੜਾ ਹੈਗਾ, ਦੇਖੋ ਨੇੜੇ ਲਾ ਕੇ ਦਿਖਾਵਾਂਗੀ ਮੈਂ, ਸਾਰੇ ਸੀਸੇ ਵਗੈਰਾ ਲੱਗੇ ਹੋਏ ਆ, ਨਾਲ ਥ੍ਰੈਡ ਵਰਕ ਹੋਇਆ ਬੜਾ ਸੋਹਣਾ, ਜਿਹੜਾ ਇਹਦੇ ਨਾਲ ਦੁਪੱਟਾ ਹੈਗਾ। ਆ ਦੇਖੋ, ਇਸ ਤਰ੍ਹਾਂ ਜਿਹੜੇ ਹੈਗੇ ਆਪਾਂ ਦੁਪੱਟੇ ਤਿਆਰ ਕਰਵਾ ਦਿੰਦੇ ਆ। ਟਾਈ ਐਂਡ ਡਾਈ ਦੇ ਦੁਪੱਟੇ ਹੈਗੇ ਆ, ਬੜੇ ਸੋਹਣੇ ਫੁੱਲ ਸਾਈਜ਼ ਦੇ ਜਿਹੜੇ ਹੈਗੇ ਦੁਪੱਟੇ ਹੈਗੇ ਆ ਜੀ। ਇਹ ਪਿਓਰ ਬਰਬਰੀ ਦਾ ਜਿਹੜਾ ਹੈਗਾ ਦੁਪੱਟਾ ਹੈਗਾ, ਪਿਓਰ ਬਰਬਰੀ ਦਾ ਦੁਪੱਟਾ ਹੈਗਾ। ਤੇ ਤੁਸੀਂ ਜਿਵੇਂ ਦੇ ਮਰਜ਼ੀ ਦੁਪੱਟੇ ਇਹ ਸਾਡੇ ਤੋਂ ਨਾਲ ਹੀ ਲੈ ਕੇ ਤੁਸੀਂ ਦੁਪੱਟੇ ਵੀ ਨਾਲ, ਇਹ ਅਸੀਂ ਦੁਪੱਟਾ ਤਿਆਰ ਕਰਿਆ ਕਰਵਾਇਆ ਹਜੇ ਤੇ ਲੈਸਿਜ ਵਗੈਰਾ ਲੱਗਣੀ ਹੈਗੀ। ਤੁਸੀਂ ਜਿਵੇਂ ਮਰਜ਼ੀ ਜਿਹੜਾ ਹੈਗਾ ਕੱਲਾ ਕੱਪੜਾ ਵੀ ਦੇ ਸਕਦੇ ਹੋ, ਕੱਪੜਾ ਆਪਦਾ ਵੀ ਲੈ ਕੇ ਦੇ ਸਕਦੇ ਹੋ, ਸਾਰਾ ਕੁਛ ਅਸੀਂ ਵੀ ਕਰਵਾ ਕੇ ਦੇ ਦਾਂਗੇ। ਜਿੱਦਾਂ ਤੁਹਾਨੂੰ ਠੀਕ ਲੱਗਦਾ ਤੁਸੀਂ ਜਿਹੜਾ ਹੈਗਾ ਕਰਵਾ ਸਕਦੇ ਹੋ। ਆ ਦੇਖੋ, ਇਹਦੇ ਤੇ ਜਿਹੜਾ ਹੈਗਾ ਪੈਨਲ ਵਰਕ ਹੋਇਆ ਹੋਇਆ।
ਆ ਦੇਖੋ, ਇਹਦੇ ਤੇ ਜਿਹੜਾ ਹੈਗਾ ਬੜਾ ਸੋਹਣਾ ਪੈਨਲ ਵਰਕ ਹੋਇਆ ਹੋਇਆ। ਇਹ ਪੇਪਰ ਸਿਲਕ ਜਿਹੜਾ ਹੈਗਾ ਕੱਪੜਾ ਹੈਗਾ ਆ ਸਟੱਫ ਜਿਹੜਾ ਹੈਗਾ। ਤੇ ਆ ਦੇਖੋ, ਇੱਧਰ ਬਾਜੂ ਵਰਕ ਵੀ ਹੋਇਆ ਹੋਇਆ, ਬਾਹਾਂ ਦਾ ਵਰਕ ਵੀ ਹੋਇਆ ਹੋਇਆ ਨਾਲ। ਬਹੁਤ ਸੋਹਣੇ ਜਿਹੜੇ ਹੈਗੇ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਤੁਸੀਂ ਵਰਕ ਦੀ, ਬਹੁਤ ਜ਼ਿਆਦਾ ਸੋਹਣੀ ਜਿਹੜਾ ਹੈਗਾ। ਸਾਰੇ ਥ੍ਰੈਡ ਵਰਕ ਸੂਟ ਹੈਗੇ ਆ ਜੀ ਅੱਜ। ਤੇ ਅਗਲਾ ਆਪਣਾ ਸੂਟ ਹੈਗਾ ਜੀ ਇਹ ਵਾਲਾ। ਆ ਦੇਖੋ, ਇਹ ਬਹੁਤ ਸੋਹਣਾ ਸੂਟ ਬਣਿਆ ਹੋਇਆ। ਆ ਦੇਖੋ, ਤੁਸੀਂ ਜਿਹੜਾ ਮਰਜ਼ੀ ਕੱਪੜਾ ਲਵਾ ਸਕਦੇ ਹੋ, ਕਰੇਪ ਤੇ ਵੀ ਕਰਵਾ ਸਕਦੇ ਹੋ ਹਨਾ, ਪਿਓਰ ਤੇ ਵੀ ਕਰਵਾ ਸਕਦੇ ਹੋ, ਉਪਾੜਾ ਪਿਓਰ ਹਨਾ, ਉਹ ਤੇ ਸਿਲਕ ਤੇ ਉਹ ਤੇ ਵੀ ਕਰਵਾ ਸਕਦੇ ਹੋ, ਜੋਰਜੱਟ ਤੇ ਵੀ ਕਰਵਾ ਸਕਦੇ ਹੋ, ਸਿਮਰ ਤੇ ਵੀ ਕਰਵਾ ਸਕਦੇ ਹੋ। ਤੁਸੀਂ ਜਿਹੜਾ ਮਰਜ਼ੀ ਕੱਪੜਾ ਲਗਵਾ ਸਕਦੇ ਹੋ। ਆ ਦੇਖੋ, ਇਹਦਾ ਗਲਾ ਤੇ ਘੇਰਾ ਤੇ ਨਾਲ ਜਿਹੜਾ ਹੈਗਾ ਜੀ ਬਾਜੂ ਵਰਕ, ਬਹੁਤ ਸੋਹਣਾ ਵਰਕ ਹੋਇਆ ਹੋਇਆ ਇਹ ਤੇ ਵੀ ਸੂਟ ਤੇ। ਅਗਲਾ ਆਪਣਾ ਸੂਟ ਹੈਗਾ ਜੀ ਇਹ ਵਾਲਾ। ਆ ਦੇਖੋ, ਇਹ ਜਿੱਦਾਂ ਕਾਟਨ ਤੇ ਉੱਪਰ ਤਿਆਰ ਕਰਵਾਇਆ ਹੋਇਆ, ਖਾਦੀ ਕਾਟਨ ਦੇ ਉੱਪਰ ਤਿਆਰ ਕਰਵਾਇਆ ਹੋਇਆ ਹੈਗਾ ਆ। ਆ ਦੇਖੋ, ਇਹ ਤੇ ਵੀ ਜਿਹੜਾ ਹੈਗਾ ਬਾਹਾਂ ਦਾ ਵਰਕ, ਘੇਰੇ ਦਾ ਵਰਕ ਤੇ ਬਾਹਾਂ ਦਾ ਵਰਕ ਹੈਗਾ। ਇਹ ਕਾਟਨ ਦੇ ਉੱਪਰ ਕਰਵਾਇਆ ਹੋਇਆ, ਸਿੰਪਲ ਜਿਹਾ ਰੱਖਿਆ ਹੋਇਆ ਆਪਣਾ। ਉਸ ਤੋਂ ਆਪਣਾ ਅਗਲਾ ਸੂਟ ਹੈਗਾ ਜੀ ਪਿਓਰ ਕਰੇਪ ਤੇ ਹੈਗਾ। ਆ ਦੇਖੋ, ਇਸ ਤਰ੍ਹਾਂ ਦਾ ਜਿਹੜਾ ਹੈਗਾ ਵਰਕ ਹੋਇਆ ਹੋਇਆ। ਦੇਖੋ, ਨਾਲ ਗਲਾ ਵੀ ਬਣਿਆ ਹੋਇਆ, ਪੈਨਲ ਵਰਕ ਹੋਇਆ ਹੋਇਆ। ਆ ਦੇਖੋ, ਇਹਦੇ ਬਾਜੂ ਵੀ ਜਿਹੜੇ ਹੈਗੇ ਤੁਹਾਨੂੰ ਸਾਰੇ ਨਾਲ ਮਿਲਣਗੇ। ਆ ਦੇਖੋ, ਨਾਲ ਜਿਹੜੇ ਹੈਗੇ ਬਾਜੂ ਵੀ ਤਿਆਰ ਕਰੇ ਹੋਏ ਆ। ਚਾਹੇ ਤੁਸੀਂ ਬਾਟਮ ਵਰਕ ਕਰਵਾਉਣਾ ਹੈ ਨਾ, ਨਾਲ ਬਾਜੂ ਵਰਕ ਕਰਵਾਉਣਾ, ਜਿੱਦਾਂ ਵੀ ਤੁਸੀਂ ਕਰਵਾਉਣਾ ਚਾਹੁੰਦੇ ਹੋ, ਉਸ ਤਰ੍ਹਾਂ ਹੀ ਜਿਹੜੇ ਹੈਗੇ ਤੁਹਾਨੂੰ ਰੈਡੀ ਕਰਕੇ ਦਿੱਤੇ ਜਾਣਗੇ। ਥੋੜ੍ਹਾ ਜਿਹਾ ਟਾਈਮ ਜ਼ਰੂਰ ਲੱਗ ਜਾਂਦਾ ਜੀ। ਆ ਦੇਖੋ, ਇਹ ਵੀ ਜਿਹੜਾ ਹੈਗਾ ਜਿੱਦਾਂ ਕਾਟਨ ਤੇ ਹੈਗਾ ਵਰਕ। ਆ ਦੇਖੋ, ਇਹਦਾ ਘੇਰਾ ਹੈਗਾ ਆ। ਆ ਦੇਖੋ, ਉਦਾਂ ਹੀ ਜਿਹੜੇ ਹੈਗੇ ਬਾਹਾਂ ਹੈਗੀਆਂ। ਆ ਦੇਖੋ, ਪੂਰੀਆਂ ਹੈਵੀ ਜਿਹੜੀਆਂ ਹੈਗਾ, ਜਿੱਦਾਂ ਘੇਰੇ ਤੇ ਹੈਗਾ ਆ ਹਨਾ ਬਣਿਆ ਹੋਇਆ ਗੁਲਦਸਤਾ, ਉਦਾਂ ਹੀ ਬਾਹਾਂ ਤੇ ਬਣਿਆ ਹੋਇਆ। ਦੇਖੋ, ਬਹੁਤ ਸੋਹਣਾ ਜਿਹੜਾ ਹੈਗਾ, ਹਲਕਾ ਜਿਹਾ ਜਿੱਦਾਂ ਆਪਾਂ ਕਹਿ ਦਈਏ ਹਨਾ, ਗਰਮੀ ਦੇ ਹਿਸਾਬ ਨਾਲ ਕਾਟਨ ਦਾ ਜਿੱਦਾਂ ਕੱਪੜਾ ਲੱਗਿਆ ਹੋਇਆ, ਉਸ ਹਿਸਾਬ ਨਾਲ ਹੀ ਜਿਹੜਾ ਹੈਗਾ ਤਿਆਰ ਕੀਤਾ ਹੋਇਆ। ਇਹ ਬੜੇ ਪਣੇ ਦਾ ਸੂਟ ਹੈਗਾ ਆ। ਅਗਲਾ ਆਪਣਾ ਸੂਟ ਹੈਗਾ ਜੀ ਇਹ ਵਾਲਾ।
ਆ ਦੇਖੋ, ਇਹ ਜਿਹੜਾ ਹੈਗਾ ਫੁਲਕਾਰੀ ਟਾਂਕੇ ਦੇ ਵਿੱਚ ਸੂਟ ਬਣਿਆ ਹੋਇਆ। ਦੇਖੋ, ਫੁਲਕਾਰੀ ਟਾਂਕੇ ਦੇ ਵਿੱਚ ਸੂਟ ਬਣਿਆ ਹੋਇਆ। ਇੱਧਰ ਜਿਹੜੇ ਹੈਗੇ ਮੂਰੀਆਂ ਦਾ ਵਰਕ ਹੋ ਗਿਆ, ਬਾਟਮ ਵਰਕ। ਇਹ ਜਿਹੜਾ ਹੈਗਾ ਕਿ ਘੇਰੇ ਤੇ ਦੇਖੋ ਕਿੰਨਾ ਸੋਹਣਾ ਜਿਹੜਾ ਹੈਗਾ ਟਾਂਕਾ ਲੱਗਿਆ ਹੋਇਆ, ਸਾਰੇ ਕਲਰਫੁੱਲ ਜਿੱਦਾਂ ਹੈਗਾ ਹਨਾ, ਫੁੱਲ ਪਾਏ ਹੋਏ ਆ। ਆਹ ਦੇਖੋ, ਉਦਾਂ ਹੀ ਨਾਲ ਬਾਹਾਂ ਦਾ ਵੀ ਵਰਕ ਹੈ। ਫੁੱਲ ਹੈਵੀ ਜਿਹੜਾ ਹੈਗਾ ਸੂਟ ਹੈਗਾ ਆ। ਤੁਸੀਂ ਜਿਵੇਂ ਦੇ ਮਰਜ਼ੀ ਸਾਡੇ ਤੋਂ ਹੈਂਡ ਵਰਕ ਸੂਟ ਵੀ ਤਿਆਰ ਕਰਵਾ ਸਕਦੇ ਹੋ ਹਨਾ, ਆਰੀ ਵਰਕ, ਥਰੈਡ ਵਰਕ, ਜਿਵੇਂ ਦੀ ਮਰਜ਼ੀ ਤੁਸੀਂ ਆਪਣੀ ਫੋਟੋ ਦੇ ਕੇ ਵੀ ਹਨਾ, ਭੇਜ ਕੇ ਵੀ ਸਾਡੇ ਤੋਂ ਸੂਟ ਤਿਆਰ ਕਰਵਾ ਸਕਦੇ ਹੋ। ਹਰ ਇੱਕ ਤਰ੍ਹਾਂ ਦੇ ਸੂਟ ਬਿਲਕੁਲ ਸਸਤੇ ਰੇਟਾਂ ਦੇ ਵਿੱਚ ਕਰਵਾਏ ਜਾਣਗੇ। ਇਹ ਜਿਹੜੇ ਆਪਣੇ ਸਾਰੇ ਸੂਟ ਦਿਖਾਏ ਨੇ ਤੁਹਾਨੂੰ, ਇਹ ਸੱਤ ਸੌ ਤੋਂ ਸ਼ੁਰੂ ਹੋ ਕੇ ਹਜ਼ਾਰ ਦੇ ਵਿੱਚ ਵਿੱਚ ਜਿਹੜਾ ਹੈਗਾ ਇਹ ਵਰਕ ਹੈਗਾ ਆ ਸਾਰਾ ਕਰਵਾਇਆ ਹੋਇਆ। ਤੇ ਇਕੱਲੇ ਜੇ ਵਰਕ ਦੀ ਗੱਲ ਕਰੀਏ, ਦੇਖੋ ਕਿੰਨਾ ਸੋਹਣਾ ਵਰਕ ਹੈ। ਇਹ ਤਾਂ ਮੈਂ ਤੁਹਾਨੂੰ ਪਹਿਲਾਂ ਦਿਖਾਤਾ, ਮੋਰ ਪੰਖੀ ਕਲਰ ਹੈਗਾ ਆ। ਚਲੋ ਜੀ, ਆਪਾਂ ਤੁਹਾਨੂੰ ਆਪਣਾ ਐਡਰੈਸ ਜ਼ਰੂਰ ਦੱਸਾਂਗੇ। ਆਪਣਾ ਜਿਹੜਾ ਐਡਰੈਸ ਹੈਗਾ Kaur Sandhu boutique and beauty salon, Dhuri, Kakkarwal Chowk, Barnala road ਤੇ ਦਸ਼ਮੇਸ਼ ਨਗਰ ਦੇ ਬਿਲਕੁਲ ਸਾਹਮਣੇ ਜਿਹੜੇ ਹੈਗੇ ਆਪਣੇ ਬੁਟੀਕ ਹੈਗਾ ਆ। ਤੁਸੀਂ ਉੱਥੇ ਆ ਕੇ ਜਦੋਂ ਮਰਜ਼ੀ ਸਾਨੂੰ ਮਿਲ ਸਕਦੇ ਹੋ। Kaur Sandhu boutique and beauty salon ਦਾ ਉੱਥੇ ਆਪਣਾ ਬੋਰਡ ਲੱਗਿਆ ਹੋਇਆ ਤੇ ਜਿਹੜਾ ਹੈਗਾ ਨੇੜੇ ਆਪਣੇ ਇੰਸਟੀਟਿਊਟ ਹੈ ਆਰੀਆ ਹੈ ਨਾ, ਆਰੀਆ ਮੈਮੋਰੀਅਲ ਇੰਸਟੀਟਿਊਟ ਹੈ, ਉਹਦੇ ਨਾਲ ਹੈ ਬਿਲਕੁਲ ਗਲੀ ਦੇ ਵਿੱਚ ਆਪਣਾ ਹੈਗਾ ਆ। ਜਿਹਨੂੰ ਮਰਜ਼ੀ ਪੁੱਛ ਸਕਦੇ ਹੋ ਤੁਸੀਂ, ਪੁੱਛ ਕੇ ਆ ਸਕਦੇ ਹੋ ਜਾਂ ਸਾਨੂੰ ਫੋਨ ਵਗੈਰਾ ਕਰਕੇ ਆ ਸਕਦੇ ਹੋ। ਉੱਪਰ ਅਸੀਂ ਵੀਡੀਓ ਦੇ ਉੱਪਰ ਆਪਣਾ ਨੰਬਰ ਵਗੈਰਾ ਮੈਂਸ਼ਨ ਕਰ ਦਾਂਗੇ। ਚਲੋ ਜੀ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ।